ਜੋ ਮਸ਼ੀਆਂ ਕੋਗੇ ਸਪੀਆਂ ਸਾਰਾ ਕੁਝ ਦੁਆਰਾ ਜਿਹੜਾ ਹੈ ਬਾਬੇ ਨਾਨਕ ਦੀ ਵੇਂ ਦੇ ਵਿੱਚ ਇਹ ਸ਼ੁਰੂ ਹੋ ਗਏ ਬਾਸਾਂ ਦਾ ਬਾਣੀ ਹੈ ਕਿ ਉਹ ਵਰਨਾ ਸ਼ੁਰੂ ਹੋ ਗਿਆ ਪਹਿਲੀ ਵਾਰੀ ਇਹਨਾਂ ਦਿਨਾਂ ਦੇ ਵਿੱਚ ਇਹ ਵੇਂ ਦੇ ਵਿੱਚ ਕਾਫੀ ਪਾਣੀ ਜਿਹੜਾ ਹੈਗਾ ਵਗ ਰਿਹਾ ਉਹ ਕਿਸੇ ਖਿਆਰਪੁਰੀ ਰੀਤ ਤੇ ਕਾਫੀ ਬਾਸਾਂ ਰhenge ਇਹ ਦਰਿਆ ਦੇ ਵਿੱਚ ਵੀ ਪਾਣੀ ਜਿਆਦਾ ਹੋਣ ਕਰਕੇ ਤੇ ਇਹ ਤਰਕਾਲੀ ਵੇਂ ਦੇ ਵਿੱਚ ਇਹਨਾਂ ਕਾਫੀ ਫੁਣੇ ਜਿਹੜਾ ਹੈ ਉਹ ਆ ਗਿਆ। ਤਾਂ ਜੇ ਸ਼ੁਰੂਆਤ ਹੋਈ ਹੈ ਬਾਰਸ਼ਾਂ ਦੀ। ਤਾਂ ਇਹ ਨਦੀਆਂ ਦਰਿਆਈ ਜਿਹੜੇ ਹੈ ਇਹ ਕੁਦਰਤੀ ਸਰੋਤ ਸਾਡੇ ਜਿੰਨੀ ਵੀ ਬਾਰਸ਼ ਹੁੰਦੇ ਉਹ ਪਾਣੀ ਉਹ ਹਾ ਕੇ ਲੈ ਕੇ ਜਾਂਦਾ ਹੈ। ਜੇਕਰ ਇਹ ਬੰਦ ਹੋ ਜਾਂਦੇ ਤੁ ਫਿਰ ਇਹਨਾਂ ਦਿਨਾਂ ਦੇ ਵੀ ਸਭ ਤੋਂ ਵੱਡੀ ਸਮੱਸਿਆ ਅੜਾਂ ਦੀ ਇਸੇ ਕਰਕੇ ਆਉਂਦੀ ਹੈ ਜਿਹੜੇ ਅਸੀਂ ਉਹਨਾਂ ਦੇ ਇਹ ਆ ਰਸਤੇ ਆ ਉਹਨਾਂ ਨੂੰ ਅਸੀਂ ਬੰਦ ਕਰ ਦਿੰਦੇ ਆ ਤੇ ਇਹ ਕੁਦਰਤੀ ਸਰੋਤ ਦੇ ਰਹੇ ਆ ਤੇ ਕੁਦਰਤ ਦੀਆਂ ਦਾਤਾਂ ਕੁਦਰਤ ਦੀਆਂ ਨਿਯਮ ਕੁਦਰਤ ਦੀ ਸ੍ਰੀ ਤੇਰੀ ਰਚਨਾ ਬਨਹਾਰੀ ਕੁਦਰਤ ਰੂਪੀਆਂ ਤੇਰਾ ਅੰਤ ਨਹੀਂ ਲੱਗਦਾ ਰੱਬ ਦੇ ਨਾਲ ਜੀਤ ਚੱਲਦੇ ਨਹੀਂ ਇਹ ਸੋ ਤੁਰਕੀ ਬਾਣੀ ਆਈ ਸਗਲ ਤਿੰਨ ਕਮਟਾਈ ਦਾ ਵਾਈ ਜੀ ਦੀ ਕਰਤਾ ਵਾਈ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ